ਐਗਰੀਕਲਚਰ, ਖੇਤੀਬਾੜੀ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੇ, ਬਹੁਤ ਸਾਰੇ ਮੁੱਖ ਮੰਤਰੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਸੀਗਾ ਕਿ ਜੇ ਤੁਸੀਂ ਅਮਰੀਕਾ ਦੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਹੋ ਤੇ ਕਿਸਾਨੀ ਨੂੰ ਬਾਹਰ ਰੱਖਿਓ, ਕਿਸਾਨੀ ਨੂੰ ਉਹਦੇ ਵਿੱਚ ਨਾ ਲੈ ਕੇ ਆਇਓ, ਕਿਉਂਕਿ ਦੇਸ਼ ਦੀ ਕਿਸਾਨੀ ਆਲਰੇਡੀ ਬਹੁਤ ਸੰਕਟ ਦੇ ਵਿੱਚ ਹੈ। ਤੇ ਜੇ ਇਹ ਜਿਹੜਾ ਬਾਜ਼ਾਰ ਤੁਸੀਂ ਖੁੱਲ੍ਹਾ ਕਰ ਰਹੇ ਹੋ ਬਿਨਾਂ ਟੈਕਸਾਂ ਤੋਂ ਅਮਰੀਕਾ ਵਾਸਤੇ, ਸਰ ਅਸੀਂ ਡੁੱਬ ਜਾਵਾਂਗੇ, ਅਸੀਂ ਮਰ ਜਾਵਾਂਗੇ। ਦੇਸ਼ ਦਾ ਕਿਸਾਨ ਕਿੱਥੇ ਜਾਊਗਾ? ਪੰਜਾਬ ਸੂਬਾ ਖੇਤੀ ਪ੍ਰਧਾਨ ਸੂਬਾ, ਉਹ ਕਿੱਥੇ ਜਾਊਗਾ? ਅਮਰੀਕਾ ਲਈ ਦਰਵਾਜ਼ੇ ਖੋਲਤੇ ਕਣਕ ਦੇ, ਕਪਾਹ ਦੇ, ਸੋਇਆਬੀਨ ਦੇ, ਮੱਕੇ ਦੇ। ਸਾਡੀ ਕਣਕ, ਸਾਡਾ ਮੱਕਾ, ਸਾਡਾ ਕਪਾਹ, ਉਹ ਸਭ ਕਿਹੜੀ ਮਾਰਕੀਟ ਜਾਣਗੇ? ਬਿਨਾਂ ਟੈਕਸ ਤੋਂ ਅਮਰੀਕਾ ਦਾ ਮਾਲ ਆਊਗਾ, ਉਹ ਵਿਕੂਗਾ ਤੇ ਅਸੀਂ ਕਿੱਥੇ ਜਾਵਾਂਗੇ? ਕੇਂਦਰ ਦੀ ਸਰਕਾਰ ਨੇ, ਮੋਦੀ ਨੇ ਦੇਸ਼ ਦੇ ਕਿਸਾਨਾਂ ਦੇ ਨਾਲ ਇੱਕ ਬਹੁਤ ਵੱਡਾ ਧਰੋਹ ਕੀਤਾ, ਧੋਖਾ ਕੀਤਾ ਜਾ ਰਿਹਾ, ਪਰਦੇ ਦੇ ਵਿੱਚ ਧੋਖਾ ਕੀਤਾ ਜਾ ਰਿਹਾ। ਸਰ, ਜਿਹੜੇ ਕਹਿੰਦੇ ਸੀਗੇ ਅਮਰੀਕਾ 'ਚ ਜਾ ਕੇ ਚੋਣ ਪ੍ਰਚਾਰ ਕਰਦੇ ਸੀ, ਇਹ ਸਵਾਲ ਟਰੰਪ ਸਰਕਾਰ, ਜਿਹੜੇ ਕਹਿੰਦੇ ਟਰੰਪ ਜੀ ਮੇਰੇ ਮਿੱਤਰ ਨੇ, ਅੱਜ ਸਰ ਆਪਣੇ ਮਿੱਤਰਾਂ ਦੇ ਅੱਗੇ ਭਾਰਤ ਦੀ ਬੁਰੀ ਹਾਲਤ ਕਰਨ ਜਾ ਰਹੇ, ਸਾਰਾ ਕੁਝ ਉਹਨਾਂ ਨੂੰ ਦੇਣ ਜਾ ਰਹੇ। ਇਹ ਇਹ ਮੈਂ ਸਮਝਦਾ ਕਿ ਭਾਰਤ ਦੇ ਲੋਕਾਂ ਦੇ ਨਾਲ, ਖਾਸ ਤੌਰ ਤੇ ਕਿਸਾਨਾਂ ਦੇ ਨਾਲ, ਕਿਉਂਕਿ ਆਪਣੇ ਦੇਸ਼ ਦੇ ਅੱਸੀ ਪਰਸੈਂਟ ਤੋਂ ਵੱਧ ਲੋਕ ਜਿਹੜੇ ਆ, ਅੱਸੀ ਕਰੋੜ ਤੋਂ ਵੱਧ ਲੋਕ ਜਿਹੜੇ ਖੇਤੀਬਾੜੀ ਤੇ ਨਿਰਭਰ ਕਰਦੇ ਆ। ਕੋਈ ਸਬਜ਼ੀਆਂ ਦੀ ਖੇਤੀਬਾੜੀ ਕਰਦਾ, ਕੋਈ ਬਾਗਾਂ ਦੀ ਕਰਦਾ, ਕੋਈ ਕਣਕ ਬੀਜਦਾ, ਕੋਈ ਝੋਨਾ ਬੀਜਦਾ। ਦੇਸ਼ ਦੇ ਕਿਸੇ ਕਿੱਤੇ ਦੇ ਵਿੱਚ ਸਰਸੋਂ ਦਾ ਤੇਲ ਹੁੰਦਾ, ਕਿਤੇ ਕਪਾਹ ਹੁੰਦੀ ਹੈ, ਕਿਤੇ ਸੋਇਆਬੀਨ ਹੁੰਦੀ ਆ, ਕਿਤੇ ਬਾਜਰਾ ਹੁੰਦਾ, ਕਿਤੇ ਕੁਛ ਹੁੰਦਾ। ਸਾਰੋ ਸਾਰਾ ਬਰਬਾਦ ਹੋ ਜਾਊਗਾ ਸਾਡਾ, ਸਾਡੀ ਕਿਰਤ ਕਰਨ ਵਾਲੇ ਲੋਕ ਜਿਹੜੇ ਕਿੱਥੇ ਜਾਣਗੇ?